ਕੁੰਭਕਰਨ ਦੀ ਨੀਂਦ ਚੋਂ ਜਾਗ ਭਰਾਵਾ, ਕਿਉਂ ਮਾਰਨ ਲੱਗਿਆ Punjab ਨੂੰ? ਔਰ ਡੀਜੀਪੀ ਸਾਹਿਬ, Punjab ਦੀ ਮਾਰਸ਼ਲ ਪੁਲਿਸ ਤੇ ਤੁਸੀਂ ਦਾਗ ਲਾਤਾ ਹੈ। ਅੱਜ ਗੈਂਗਸਟਰਾਂ ਨੂੰ, ਉਹ ਤੁਹਾਡਾ ਵਿਕਰਮ ਬਰਾੜ ਜਿਹੜਾ ਗੈਂਗਸਟਰਾਂ ਨੂੰ ਫੜਦਾ, ਉਹਦਾ ਚੀਫ ਹੈ, ਉਹਨੂੰ ਵੀ ਗੈਂਗਸਟਰ ਫੋਨ ਕਰਕੇ ਧਮਕੀਆਂ ਦਿੰਦੇ ਆ, ਫਿਰ ਬਣੂ ਕੀ ਇਸ Punjab ਦਾ? ਕਿੱਧਰ ਜਾਵਾਂਗੇ? ਬੰਨ ਤੋਂ ਆਉਂਦਿਆਂ, ਬੰਨ ਤੋਂ ਆ ਰਹੇ ਸਨ, ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਸਨ। 8 ਗੋਲੀਆਂ ਚਲਾਈਆਂ, 8 ਕਿ 9? 8 ਗੋਲੀਆਂ ਚਲਾਈਆਂ ਤੇ 6 ਗੋਲੀਆਂ ਉਹਨਾਂ ਦੇ ਲੱਗੀਆਂ ਟਰੈਕਟਰ ਤੇ ਆਉਂਦਿਆਂ ਨੂੰ। ਉਮਰ ਹੋਣੀ ਹੈ ਉਹਨਾਂ ਦੀ 65 ਸਾਲ। ਉਹਨਾਂ ਦਾ ਪੁੱਤਰ ਮੇਰੇ ਨਾਲ ਬੈਠਾ ਹੈ, ਬਾਪ ਦਾ ਪੋਸਟਮਾਰਟਮ ਹੋ ਰਿਹਾ ਹੈ ਔਰ ਪੁਲਿਸ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ ਔਰ ਉਹ ਸਵੇਰ ਚਲੇ ਗਏ। ਤੁਹਾਨੂੰ ਯਾਦ ਹੋਣਾ ਸਿੱਧੂ ਮੂਸੇਵਾਲੇ ਦਾ ਮਰਡਰ ਕਿਉਂ ਹੋਇਆ। ਸਿੱਧੂ ਮੂਸੇਵਾਲੇ ਦੀ ਫਾਈਲ 'ਚ ਲਿਖਿਆ ਸੀ ਕਿ ਬਹੁਤ ਹੀ ਗੰਭੀਰ ਇਹਨੂੰ ਥ੍ਰੈਟ ਹੈਗਾ, ਲੇਕਿਨ ਸਰਕਾਰ ਦੇ ਕਹਿਣ ਤੇ ਇਹਨਾਂ ਨੇ ਗਨਮੈਨ ਲੈ ਲਏ ਵਾਪਸ। ਜਿੱਦੇ ਗਨਮੈਨ ਲਏ ਤੇ ਉਦੋਂ ਸਿੱਧੂ ਮੂਸੇਵਾਲਾ ਮਾਰਤਾ। ਹੁਣ ਪਿਓ ਮਰਨ ਤੋਂ ਬਾਅਦ ਇਹਨਾਂ ਨੂੰ 2 ਗਨਮੈਨ ਦਿੱਤੇ ਤੇ ਉਹ ਸੁਬਾਹ ਚਲੇ ਗਏ। ਮੈਂ SSP ਸਾਹਿਬ ਨੂੰ ਪੁੱਛਿਆ, ਉਹ ਕਹਿੰਦੇ ਉਹਨਾਂ ਨੂੰ ਬਰੀਫਿੰਗ ਨਹੀਂ ਸੀ। ਅਸੀਂ ਇੱਥੇ ਬੈਠੇ ਹਾਂ, ਪਰਿਵਾਰ ਨੂੰ ਪੁੱਛਿਆ ਕਿ ਤੁਸੀਂ ਕੀ ਚਾਹੁੰਦੇ ਹੋ? ਪਰਿਵਾਰ ਨੇ ਕਿਹਾ ਕਿ ਸਾਡੀ ਲੜਾਈ ਲੜੋ, ਕਿਉਂਕਿ ਅੱਜ ਕੱਲ ਸਮਾਂ ਤਾਂ ਕਿਸੇ ਕੋਲੇ ਨਹੀਂ ਹੈ। ਸੋ ਪਰਿਵਾਰ ਦੀ ਡਿਮਾਂਡ ਹੈ ਕਿ ਇਹਨਾਂ ਦੀ ਜਾਨ ਮਾਲ ਦੀ ਹਿਫਾਜ਼ਤ, ਇਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ। ਪੁਲਿਸ ਵਾਲੇ ਕਹਿੰਦੇ ਅਸੀਂ ਦੇ ਦਿੰਦੇ ਹਾਂ, ਕੱਲ੍ਹ ਨੂੰ ਵਾਪਸ ਬੁਲਾ ਲੈਣਗੇ। ਇਹ ਵੀ ਮੋਗੇ ਸਾਡਾ ਬਲਾਕ ਦਾ ਪ੍ਰਧਾਨ ਬਣਾ ਮਾਰਤਾ ਸੀਗਾ। ਨਾਮ ਕੀ ਸੀਗਾ ਮੋਗੇ ਦਾ ਮੌਜੂਦਾ, ਮੈਂ ਯਾਦ ਹੋਣਾ, ਧਰਨਾ ਲਾਇਆ ਸੀ। ਉਹਦੀ ਘਰ ਵਾਲੀ ਲਾਇਸੈਂਸ ਬਣਾਉਣ ਵਾਸਤੇ 3 ਸਾਲਾਂ ਦੀ ਧੱਕੇ ਖਾ ਰਹੀ ਹੈ। ਮੈਂ ਸਿਫਾਰਿਸ਼ ਕਰ ਰਿਹਾ ਤਦ ਵੀ ਨਹੀਂ ਬਣ ਰਿਹਾ। ਸਾਡੀ ਡਿਮਾਂਡ ਹੈ ਪਰਿਵਾਰ ਨੂੰ ਸਿਕਿਉਰਿਟੀ ਦੇਣ ਇਮੀਡੀਏਟਲੀ। ਪਰਿਵਾਰ ਵਾਲਿਆਂ ਦੇ ਜਿਹੜੇ 2-3 ਲੋਕ ਬੰਦੇ ਆ ਉਹਨਾਂ ਦੇ ਲਾਇਸੈਂਸ ਬਣਾ ਦੇਣ ਤੇ ਜਿਨ੍ਹਾਂ ਨੇ ਮਾਰਿਆ ਉਹਨਾਂ ਨੂੰ ਫੜ ਲੈਣ, ਉਹਨਾਂ ਦੇ ਭਾਈ ਬੰਧੂਆਂ ਨੂੰ, ਜਿਨ੍ਹਾਂ ਲੋਕਾਂ ਨੇ ਇਹ ਕੰਮ ਕੀਤਾ ਹੈ, ਜਿਨ੍ਹਾਂ ਨੇ ਮਰਵਾਇਆ। ਤਾਂ ਅਸੀਂ ਸਰਪੰਚ ਸਾਹਿਬ ਦਾ ਤੇ ਸਾਡੇ ਬਲਾਕ ਪ੍ਰਧਾਨ ਦਾ ਅੰਤਿਮ ਸੰਸਕਾਰ ਕਰਦੇ ਹਾਂ ਔਰ ਜਿੰਨਾ ਚਿਰ ਇਹ ਨਹੀਂ ਹੁੰਦਾ ਅਸੀਂ ਇਸੇ ਤਰ੍ਹਾਂ ਦਾ ਧਰਨਾ ਬਰਕਰਾਰ ਰੱਖਾਂਗੇ, ਕਿਉਂਕਿ ਜਿਹੜੀ ਕਤਲੇ ਗਾਰਦ ਦਾ ਹੜ੍ਹ Punjab ਚ ਆਇਆ, ਇੱਕ ਤਾਂ ਪਾਣੀ ਦਾ ਆਇਆ, ਇਹ ਕਤਲੇ ਗਾਰਦ ਦਾ ਜਿਹੜਾ ਹੜ੍ਹ ਆਇਆ ਹੋਇਆ ਪੂਰੇ Punjab ਦੇ ਵਿੱਚ, ਨਸ਼ਿਆਂ ਦਾ ਆਇਆ ਹੋਇਆ, ਲੇਕਿਨ ਇਹਦੇ ਤੇ ਰੋਕਥਾਮ ਲਾਉਣੀ ਜ਼ਰੂਰੀ ਹੈ। ਕੀ ਕਸੂਰ ਸੀਗਾ ਸਾਡਾ? ਪਹਿਲਾਂ ਇੱਕ ਸਰਪੰਚ ਮਾਰਤਾ ਰਾਜ, ਇੱਕ ਫੌਜੀ ਮਾਰਤਾ ਉਦੋਂ ਪਹਿਲਾਂ, ਆ ਚੌਥਾ ਹਾਦਸਾ ਇਕੱਲੇ ਤਰਨ ਤਾਰਨ ਦੇ ਵਿੱਚ। ਡਰ ਤੇ ਸਹਿਮ ਦਾ ਮਾਹੌਲ ਹੈ। ਮੈਂ ਪਾਰਟੀਆਂ ਨੂੰ ਵੀ ਬੇਨਤੀ ਕਰਾਂਗਾ, ਅਕਾਲੀ ਦਲ ਵਾਲਿਆਂ ਨੇ ਗੈਂਗਸਟਰ ਨੂੰ ਟਿਕਟ ਦਿੱਤੀ ਹੈ, ਮਾੜੀ ਮੋਟੀ ਸ਼ਰਮ ਕਰੋ, Punjab ਨੂੰ ਮਾਰੋ ਨਾ, ਤਾਂ ਹੀ ਅਕਾਲੀ ਦਲ ਦੀ ਪਾਰਟੀ ਤੁਹਾਡੀ ਮਰ ਰਹੀ ਹੈ, ਤਾਂ ਹੀ ਤੁਸੀਂ ਉੱਠ ਨਹੀਂ ਰਹੇ ਜਿਨ੍ਹਾਂ ਨੇ 25 ਸਾਲ ਇਸ Punjab ਤੇ ਮੁੱਖ ਮੰਤਰੀ ਰਹੇ ਹੋ ਬਾਦਲ ਸਾਹਿਬ। ਕਿ ਇੱਕ ਸੀਟ ਜਿੱਤਣ ਵਾਸਤੇ ਜਾਂ ਲੜਨ ਵਾਸਤੇ ਤੁਸੀਂ ਗੈਂਗਸਟਰ ਨੂੰ ਦੇਤੀ ਟਿਕਟ, ਉਹਦੀ ਮਦਰ ਇਨ ਲਾ ਨੂੰ, ਸੱਸ ਨੂੰ। ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਸੋ ਮੇਰੀ ਬੇਨਤੀ ਹੈ, ਇਹ ਸਾਡੀਆਂ ਡਿਮਾਂਡ ਹੈ, ਕਿਉਂਕਿ ਪੁਲਿਸ ਦੇ ਦਮ ਨਹੀਂ ਰਿਹਾ, ਮੁੱਖ ਮੰਤਰੀ ਦੇ ਦਮ ਨਹੀਂ ਰਿਹਾ, ਮੂਕ ਦਰਸ਼ਕ ਬਣ ਕੇ ਮੁੱਖ ਮੰਤਰੀ ਰੋਜ਼ ਵੇਖ ਰਿਹਾ। ਗੈਂਗਸਟਰ ਮੈਂ ਪਹਿਲਾਂ ਵੀ ਕਿਹਾ ਸੀ 5 ਦਿਨਾਂ 'ਚ ਖਤਮ ਹੋ ਸਕਦੇ ਆ ਜੇ ਪੁਲਿਸ ਤੇ Punjab ਦਾ ਮੁੱਖ ਮੰਤਰੀ ਚਾਹੇ। ਕੀ ਕਸੂਰ ਸੀਗਾ ਉਹ ਬੀਅਰ ਵੈਲ ਵਾਲੇ ਦਾ? ਉਹ ਜਿਹਦੇ ਸੰਸਕਾਰ ਕਰਨਗੇ, ਮੈਨੂੰ ਕਹਿੰਦਾ, ਮੈਂ ਕਿਹਾ ਯਾਰ ਮੈਨੇਜ ਕਰਨਾ ਸੀ। ਉਹ ਕਹਿੰਦਾ ਇਦੂੰ ਪਹਿਲਾਂ ਸਾਰੇ ਗੈਂਗਸਟਰ ਮੈਨੇਜ ਕਰਦਾ ਸੀ, 10 ਲੱਖ, 20 ਲੱਖ, 25 ਲੱਖ ਰਿਸ਼ਵਤ ਦੇ ਦਿੰਦਾ ਸੀ। ਕਹਿੰਦਾ ਇਹਨੇ ਦੱਸਿਆ ਹੀ ਨਹੀਂ ਕੌਣ ਹੈ। ਫੋਨ ਕੀਤਾ, ਹਾਂ ਬਈ ਪਛਾਣਿਆ ਨਹੀਂ? ਉਹ ਕਹਿੰਦਾ ਨਹੀਂ ਪਛਾਣਿਆ। ਕਹਿੰਦਾ ਤੈਨੂੰ ਆਜੂਗੀ, ਤੇ ਮਾਰਤਾ। ਨਿੱਕੇ ਨਿੱਕੇ ਨਿਆਣੇ ਰੁਲ ਗਏ ਹੋਵੇ। ਨੰਗਲ ਅੰਬੀਆਂ, ਹੋਰ ਪਤਾ ਨਹੀਂ ਕਿੰਨੇ ਲੋਕ ਇਹਨਾਂ ਨੇ ਮਾਰਤੇ ਯਾਰ। ਇਹ ਨਵਾਂ ਕੰਮ ਚੱਲ ਪਿਆ। ਪੋਲੀਟੀਸ਼ੀਅਨਾਂ ਨੂੰ ਧਮਕੀਆਂ, ਡਰਾਇਆ ਜਾ ਰਿਹਾ ਹੈ। ਕੋਈ ਪਿੰਡਾਂ ਚੋਂ ਬੰਦਾ ਆਵਾਜ਼ ਚੁੱਕਣ ਲਈ ਤਿਆਰ ਨਹੀਂ, ਬੋਲਣ ਲਈ ਤਿਆਰ ਨਹੀਂ, ਗਵਾਹ ਬਣਨ ਲਈ ਤਿਆਰ ਨਹੀਂ। ਫਿਰ ਕੀ ਹੋਏਗਾ? ਇਹਨਾਂ ਦਾ ਖੁੱਲ ਗਿਆ ਕੰਮ ਵੀ ਗਵਾਹ ਕੋਈ ਬਣਦਾ ਨਹੀਂ। ਮਾਰ ਦਿਓ, 302 ਦਾ ਇੱਕ ਮੁਕੱਦਮਾ ਵੀ ਹੈ ਤੇ 8 ਤੋਂ ਮੁਕੱਦਮੇ ਵੀ ਹੈ। ਸੌਖਾ ਪੈਸਾ ਮਿਲ ਰਿਹਾ ਹੈ, 10 ਲੱਖ 20 ਲੱਖ ਉੱਥੋਂ ਲੈ ਲਿਆ, ਕੁਝ ਪੁਲਿਸ ਨੂੰ ਦੇਤਾ ਇਧਰੋਂ। ਭਗਵੰਤ ਮਾਨ ਸਾਹਿਬ, ਤੁਹਾਨੂੰ Punjab ਦੇ ਲੋਕਾਂ ਨੇ ਮਾਫ ਨਹੀਂ ਕਰਨਾ। ਕੁੰਭਕਰਨ ਦੀ ਨੀਂਦ ਚੋਂ ਜਾਗ ਭਰਾਵਾ, ਕਿਉਂ ਮਾਰਨ ਲੱਗਿਆ Punjab ਨੂੰ? ਔਰ ਡੀਜੀਪੀ ਸਾਹਿਬ, Punjab ਦੀ ਮਾਰਸ਼ਲ ਪੁਲਿਸ ਤੇ ਤੁਸੀਂ ਦਾਗ ਲਾਤਾ ਹੈ। ਜਦੋਂ ਦੇ ਤੁਸੀਂ ਆਪਾਂ ਸਾਰਾ ਕੰਮ ਹੋਂਦ ਚ ਆਇਆ, ਕਤਲੇਆਮ ਰੁਕਣ ਦਾ ਨਾਂ ਨਹੀਂ ਲੈ ਰਿਹਾ। ਮੈਂ ਕੁਝ ਲੋਕਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ, ਥਰ ਥਰ ਕੰਬਦੇ ਹੁੰਦੇ ਸੀ ਉਹਨਾਂ ਤੋਂ ਮਾੜੇ ਲੋਕ ਪੁਲਿਸ ਦੀ ਵਰਦੀ ਤੋਂ, ਅੱਜ ਪੁਲਿਸ ਨੂੰ ਹੀ ਧਮਕੀਆਂ ਦੇ ਰਹੇ ਨੇ। ਅੱਜ ਗੈਂਗਸਟਰਾਂ ਨੂੰ, ਉਹ ਤੁਹਾਡਾ ਵਿਕਰਮ ਬਰਾੜ ਜਿਹੜਾ ਗੈਂਗਸਟਰਾਂ ਨੂੰ ਫੜਦਾ, ਓਕੋ ਦਾ ਚੀਫ ਹੈ, ਉਹਨੂੰ ਵੀ ਗੈਂਗਸਟਰ ਫੋਨ ਕਰਕੇ ਧਮਕੀਆਂ ਦਿੰਦੇ ਆ। ਫਿਰ ਬਣੂ ਕੀ ਇਸ Punjab ਦਾ? ਕਿੱਧਰ ਜਾਵਾਂਗੇ? ਸ਼ਰਮ ਆਉਣੀ ਚਾਹੀਦੀ ਹੈ Punjab ਦੀ ਪੁਲਿਸ ਨੂੰ ਤੇ ਸ਼ਰਮ ਆਉਣੀ ਚਾਹੀਦੀ ਹੈ Punjab ਦੇ ਮੁੱਖ ਮੰਤਰੀ।
ਸਾਡੀਆਂ ਡਿਮਾਂਡ ਜਿੰਨੀਆਂ ਚਿਰ ਪਰਿਵਾਰ ਦੀਆਂ ਨਹੀਂ ਮੰਨੀਆਂ ਜਾਂਦੀਆਂ, ਮੈਂ ਆ ਸਭ ਲੋਕ ਮਗਰ ਲੀਡਰ ਸਾਹਿਬਾਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਹੈ, ਹੁਣੇ ਦੱਸਿਆ, ਅਸੀਂ ਲੜਾਈ ਲੜਾਂਗੇ ਪਰਿਵਾਰ ਨਾਲ ਜਿੰਨਾ ਚਿਰ ਸਾਡੀ ਡਿਮਾਂਡ ਨਹੀਂ ਮੰਨਦੇ। ਤੋ ਇਹੀ ਔਰ ਲੋਕਾਂ ਨੂੰ ਪੱਟੀ ਵਾਲਿਓ, ਤਰਨਤਾਰਨ ਵਾਲਿਓ, ਆ ਖਡੂਰ ਸਾਹਿਬ ਵਾਲਿਓ, ਆ ਜਿੰਨੇ ਵੀ ਸੁਖਪਾਲ ਭੁੱਲਰ ਦੇ ਇਲਾਕੇ ਦੇ ਲੋਕ ਹੈ, ਵਲਟੋਹਾ ਵਾਲਿਓ, ਖੇਮਕਰਨ ਵਾਲਿਓ, ਅੰਮ੍ਰਿਤਸਰ ਵਾਲਿਓ, ਜੀਰੇ ਵਾਲਿਓ, ਬੰਡਾਲੇ ਵਾਲਿਓ, ਡੈਣੀ ਇੱਥੇ ਬੈਠਾ ਹੈ। ਮੇਰੀ ਬੇਨਤੀ ਹੈ ਸਾਰੇ ਆਪਣੀ ਆਪਣੀ ਹਾਜ਼ਰੀ ਇਸ ਧਰਨੇ ਦੇ ਵਿੱਚ ਭਰੋ, ਇਹ ਬੜਾ ਜ਼ਰੂਰੀ ਕੰਮ ਹੈ। ਮੈਨੂੰ ਪਤਾ ਆਪਾਂ ਸਾਰੇ ਹੜ੍ਹਾਂ 'ਚ ਲੱਗੇ ਹੋਏ ਹਾਂ, ਲੇਕਿਨ ਇਹ ਵੀ ਇੱਕ ਵੱਡੀ ਵਿਪਤਾ ਹੈ, ਇਹਨੂੰ ਰੋਕਣਾ ਬੜਾ ਜ਼ਰੂਰੀ ਹੈ। ਬਹੁਤ ਮਿਹਰਬਾਨੀ। ਸਾਰੇ ਭਰਾਵਾਂ ਨੂੰ ਬੇਨਤੀ ਕਰਾਂਗਾ, ਕਾਂਗਰਸੀਆਂ ਨੂੰ, ਮੈਂ ਬੈਠਾ SSP ਦੇ ਦਫ਼ਤਰ, ਤੁਸੀਂ ਸਾਰੇ ਇੱਥੇ ਪਹੁੰਚਣ ਦੀ ਕੋਸ਼ਿਸ਼ ਕਰੋ।
ਮੈਂ ਇੱਕ ਮਗਰ ਫੋਟੋ ਕਰ ਲਈ ਜੀ।
ਡੈਡੀ ਆਪ ਡੈਡੀ
Punjab ਪੁਲਿਸ ਨੇ ਜਿਹੜਾ
ਡੈਡੀ it's life.
ਬਹੁਤ ਹੀ ਮਾੜੀ ਘਟਨਾ ਜਿਹੜੀ ਅੱਜ ਵਾਪਰੀ ਹੈ, ਜਿਸ ਤਰੀਕੇ ਦੇ ਨਾਲ ਸਾਡੇ ਬਲਾਕ ਪ੍ਰਧਾਨ ਸਾਹਿਬ ਦਾ ਕਤਲ ਕੀਤਾ ਗਿਆ। ਇਹ ਇਸ ਗੱਲ ਤੇ ਮੋਹਰ ਲਾ ਰਿਹਾ ਕਿ Punjab ਦੇ ਵਿੱਚ ਜਿਹੜਾ ਅੱਜ ਜੰਗਲ ਰਾਜ ਹੈ, ਅੱਜ Punjab ਦੇ ਅੰਦਰ ਜਿਹੜਾ ਲਾਅ ਐਂਡ ਆਰਡਰ ਉਹ ਧਰਤੀ ਤੋਂ ਖੰਭ ਲਾ ਕੇ ਉੱਡ ਗਿਆ। ਔਰ ਇਹ ਪਹਿਲਾ ਨਹੀਂ ਇਹ ਵਾਕਿਆ, ਇਹ ਅੱਜ ਇੱਕ ਤੋਂ ਬਾਅਦ ਇੱਕ ਜਿਹੜਾ ਹੈ ਕਤਲ Punjab ਦੀ ਧਰਤੀ ਤੇ ਹੋ ਰਿਹਾ। ਔਰ ਅੱਜ Punjab ਦੀ ਧਰਤੀ ਤੇ ਗੁੰਡਾਗਰਦੀ ਦਾ ਨੰਗਾ ਨਾਚ ਰਚਿਆ ਜਾ ਰਿਹਾ। ਔਰ ਇਸ ਤੋਂ ਬਾਅਦ ਜਿਹੜੀ ਕੋਈ ਲਾਅ ਐਂਡ ਆਰਡਰ ਦੀ ਵਿਵਸਥਾ ਦੀ ਗੱਲ ਹੈ, ਸਰਕਾਰ ਦੇ ਹੱਥ ਬਿਲਕੁਲ ਖੜੇ ਆ। ਔਰ ਲੋਕ ਅੱਜ ਭੋਲੇ ਭਾਲੇ Punjab ਦੇ ਲੋਕ ਜਿਹੜੇ ਆ ਪਰੇਸ਼ਾਨ ਹੈ ਵੀ ਕਿਸ ਤਰੀਕੇ ਦੇ ਨਾਲ ਜਿਹੜੀ ਇਹ ਕਤਲਕਾਂਡ ਕਰਕੇ ਕਦੋਂ ਇਹ ਠੱਲ ਪਾਈ, ਪਰ Punjab ਸਰਕਾਰ ਇਹਨੂੰ ਠੱਲ ਪਾਉਣ ਦੇ ਵਿੱਚ ਬੁਰੇ ਤਰੀਕੇ ਦੇ ਨਾਲ ਫੇਲ ਹੋਈ ਹੈ।
ਉਹਨੇ ਗੇਟ ਕਰਕੇ ਤੇ ਇਹਨਾਂ ਨੇ ਲੋਕ ਚਾਬੀ ਲੈ ਆਏ ਆਪ ਹੀ। ਨਾ ਕੋਈ ਤਰੀਕ ਵਾਲਾ ਅੰਦਰ ਜਾਂਦਾ ਪਿਆ, ਨਾ ਬਾਹਰ ਜਾਂਦਾ ਪਿਆ। ਬਾਹਰ ਮੈਂ ਕਿਹਾ ਬਾਹਰ ਗੇਟ ਅੱਗੇ ਬਹਿ ਜਾਓ,
ਔਰ ਅੱਜ ਲੋਕ ਇਸੇ ਕਰਕੇ ਆਪਦਾ ਮਨ ਬਣਾਈ ਬੈਠੇ ਆ ਵੀ ਕਿਹੜਾ ਟਾਈਮ ਸਮਾਂ ਆਵੇ ਔਰ ਇਸ ਨਿਕੰਮੀ ਅੰਨੀ ਬੋਲੀ ਤੇ ਗੂੰਗੀ ਸਰਕਾਰ ਨੂੰ ਚੱਲਦਾ ਕਰੇ।
ਆ ਸੰਭਾਲੋ, ਮੈਂ ਬਾਹਰ ਗੇਟ ਦੇ ਸੰਭਾਲ। ਵੇਟ ਵੇਟ ਨੇੜੇ ਨਾ ਜੀ, ਨੇੜੇ ਨਾ। ਬਾਹਰ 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 ਗੇਟ ਅੱਗੇ ਬਿਠਾਓ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਕੱਲ ਤੁਸੀਂ ਇੱਕ ਘਟਨਾ ਸੁਣੀ ਸੀ, ਜਿਹਦੇ ਵਿੱਚ ਸਾਡੇ ਬਲਾਕ ਪੱਟੀ ਦੇ ਪ੍ਰਧਾਨ ਔਰ ਜਿਹੜੇ ਪਿੰਡ ਤੂਤ ਤੋਂ ਸਰਪੰਚ ਰਹੇ ਗੁਰਮੇਲ ਸਿੰਘ, ਜਿਨ੍ਹਾਂ ਨੂੰ ਗੈਂਗਸਟਰਾਂ ਨੇ ਤਾਬੜਤੋੜ ਗੋਲੀਆਂ ਚਲਾ ਕੇ ਜਿਨ੍ਹਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਔਰ ਪੁਲਿਸ ਤੋਂ ਕੱਲ੍ਹ ਦੀ ਅਸੀਂ ਪਰਿਵਾਰ ਜਿਹੜਾ ਹੈ ਉਹ ਇਨਸਾਫ ਦੀ ਮੰਗ ਕਰ ਰਿਹਾ ਹੈ, ਗੁਹਾਰ ਲਾ ਰਿਹਾ, ਪਰ ਪੁਲਿਸ ਦੇ ਕੰਨਾਂ ਦੇ ਉੱਤੇ ਜੂੰ ਨਹੀਂ ਸਰਕਦੀ। ਅਸੀਂ ਰਾਤ ਵੀ ਇੱਕ SSP ਸਾਹਿਬ ਨੂੰ ਕਿਹਾ ਕਿ ਭਾਈ ਉਹ ਜਿਹੜੇ ਗੈਂਗਸਟਰ ਜਿਨ੍ਹਾਂ ਨੇ ਜ਼ਿੰਮੇਵਾਰੀ ਚੱਕੀ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਔਰ ਅਜੇ ਤੱਕ ਪੁਲਿਸ ਨੇ ਪਰਚਾ ਜਿਹੜਾ ਉਹ ਨਹੀਂ ਦਰਜ ਕੀਤਾ ਗਿਆ। ਬਿਆਨ ਜਿਹੜੇ ਆ ਉਹ ਸਵੇਰ ਦੇ ਲਏ ਆ। ਔਰ ਮੈਂ ਇਹ ਗੱਲ ਕਹਿੰਦਾ ਕਿ ਰਾਤ ਵੀ ਜਦੋਂ ਸਾਡੇ ਪ੍ਰਧਾਨ ਜੀ ਨੂੰ ਪਤਾ ਲੱਗਾ ਤਾਂ ਰਾਤ ਵੀ ਇਹਨਾਂ ਨੇ ਕਿਹਾ ਕਿ ਜੀਰਾ ਸਾਹਿਬ ਮੌਕੇ ਤੇ ਜਾਓ, ਗਿੱਲ ਸਾਹਿਬ ਬਾਹਰ ਗਏ ਹੋਏ ਨੇ। ਔਰ ਮੈਂ ਪਰਿਵਾਰ ਦੇ ਨਾਲ ਮਿਲਿਆ ਔਰ ਪਰਿਵਾਰ ਨਾਲ ਜਾ ਕੇ ਸਾਰੀ ਗੱਲਬਾਤ ਜਦੋਂ ਸੁਣੀ ਤੇ ਪਰਿਵਾਰ ਨਹੀਂ, ਪੂਰਾ ਇਲਾਕਾ ਹੀ ਜਿਹੜਾ ਸਹਿਮ ਦੇ ਮਾਹੌਲ ਦੇ ਵਿੱਚ ਸੀ। ਔਰ ਅੱਜ ਸਵੇਰ ਦੇ ਸਾਡੇ ਪ੍ਰਧਾਨ ਜੀ Raja Warring ਸਾਹਿਬ ਜੋ ਕਿ ਇੱਥੇ ਪਹੁੰਚੇ ਨੇ ਪੱਟੀ ਵਿਖੇ, ਔਰ ਇਹਨਾਂ ਨੇ ਇਹ ਗੱਲ ਕਹੀ ਕਿ ਉਹਨਾਂ ਨੂੰ ਤੁਸੀਂ ਫੜਦੇ ਕਿਉਂ ਨਹੀਂ, ਅਰੈਸਟ ਕਿਉਂ ਨਹੀਂ ਕਰਦੇ? ਔਰ ਸਾਡੀ ਮੰਗ ਆ ਕਿ ਗੁਰਮੇਲ ਸਿੰਘ ਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇਹਨਾਂ ਦਾ ਸਿਕਿਉਰਿਟੀ ਦਾ ਜਿਹੜਾ ਅਰੇਂਜਮੈਂਟ, ਕਿਉਂਕਿ ਜਿਹੜੇ ਗੈਂਗਸਟਰ ਖੁਦ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਇਸ ਗੱਲ ਦੀ ਜ਼ਿੰਮੇਵਾਰੀ ਲੈਂਦੇ ਆ। ਔਰ ਮੈਂ ਗੱਲ ਕਹਿੰਦਾ ਕਿ ਫਿਰ ਇਹ ਗੱਲ ਦੱਸੋ ਕਿ ਇਹ ਸਰਕਾਰ ਜਿਹੜੀ ਆ, ਮੈਨੂੰ ਲੱਗਦਾ ਕਿ ਸਰਕਾਰ ਜਿਹੜੀ ਆ ਉਹ ਗੈਂਗਸਟਰ ਚਲਾ ਰਹੇ ਨੇ, ਨਾ ਕਿ ਆਮ ਆਦਮੀ ਪਾਰਟੀ ਚਲਾ ਰਹੀ ਹੈ। ਔਰ ਆਮ ਆਦਮੀ ਪਾਰਟੀ ਨੂੰ ਵੀ ਗੈਂਗਸਟਰ ਚਲਾ ਰਹੇ ਨੇ। ਔਰ ਅੱਜ ਇਹ ਜਿਹੜਾ ਧਰਨਾ ਹੈ ਅਸੀਂ SSP ਦਫ਼ਤਰ ਤਰਨਤਾਰਨ ਸਾਹਿਬ ਵਿਖੇ ਦਿੱਤਾ ਹੈ। ਔਰ ਜਿੱਥੋਂ ਜਿੱਥੋਂ ਤੱਕ ਮੇਰੇ ਵੀਰ ਆਵਾਜ਼ ਸੁਣਦੇ ਹੋਣ, ਚਾਹੇ ਕੋਈ ਜੀਰੇ ਤੋਂ Punjab 'ਚ ਜਿੱਥੇ ਜਿੱਥੇ ਵੀ ਕਾਂਗਰਸ ਦੇ ਸਾਥੀ ਨੇ, ਕਿਉਂਕਿ 4 ਮਰਡਰ ਹੋਏ ਨੇ ਇੱਥੇ ਔਰ 4 ਮਰਡਰਾਂ ਦੇ ਵਿੱਚ ਜਿਹੜਾ ਪੁਲਿਸ ਨੇ ਕੋਈ ਬੰਦਾ ਨਹੀਂ ਫੜਿਆ ਗਿਆ। ਔਰ ਇਹ ਲਾਸ਼ ਜਿਹੜੀ ਆ ਅਜੇ ਵੀ ਹਸਪੀਟਲ 'ਚ ਪਈ ਹੈ, ਪੋਸਟਮਾਰਟਮ ਤੱਕ ਨਹੀਂ ਕੀਤਾ ਗਿਆ। ਔਰ ਅਸੀਂ ਵੀ ਓਨਾ ਚਿਰ ਸਸਕਾਰ ਨਹੀਂ ਕਰਾਂਗੇ ਜਿੰਨਾ ਚਿਰ ਇਸ ਪਰਿਵਾਰ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਇਹਨਾਂ ਨੂੰ ਇਨਸਾਫ ਨਹੀਂ ਮਿਲਦਾ। ਔਰ ਸਾਡੇ ਪ੍ਰਧਾਨ ਜੀ ਬੈਠੇ ਆ, ਸਮੁੱਚੀ ਕਾਂਗਰਸ ਨੂੰ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਪਹੁੰਚੋ। ਗੇਟ ਜਿਹੜਾ ਹੈ ਇਹਨਾਂ ਨੇ ਬੰਦ ਕਰ ਦਿੱਤਾ ਔਰ ਪ੍ਰਧਾਨ ਜੀ ਅੰਦਰ ਬੈਠੇ ਨੇ ਔਰ ਜਿਹੜਾ ਬਾਹਰ ਵਾਲੇ ਲੋਕ ਨੇ ਉਹ ਬਾਹਰ ਬੈਠੇ ਨੇ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਇੱਥੇ ਜਿਹੜਾ ਕਿ ਵੱਧ ਤੋਂ ਵੱਧ ਆਪਦੀਆਂ ਗੱਡੀਆਂ ਟਰਾਲੀਆਂ ਲੈ ਕੇ ਕਾਂਗਰਸੀ ਵਰਕਰ ਪਹੁੰਚਣ ਤਾਂ ਕਿ ਬਲਾਕ ਪ੍ਰਧਾਨ ਗੁਰਮੇਲ ਸਿੰਘ ਦਾ ਜਿਹੜਾ ਕਤਲ ਹੋਇਆ, ਜਿਹੜਾ ਗੈਂਗਸਟਰਾਂ ਵੱਲੋਂ ਕੀਤਾ ਗਿਆ, ਉਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਧੰਨਵਾਦ।
ਅੰਦਰੋਂ ਵੀ ਬਾਹਰ ਨਹੀਂ ਜਾਣ ਦਿੰਦੇ ਪਏ।
ਓਏ ਇੱਥੋਂ ਥੋੜੀ ਜਾਣ ਦੇਣਾ, ਉਹਦਾ ਬਾਹਰ।
ਲੋਕੀ ਆਮ ਜਨਤਾ ਤਾਂ ਨਹੀਂ ਪਿੱਛੇ ਪਿੱਛੇ ਕਰਾ।